ਲੇਕਿਨ ਇਤਿਹਾਸ ਦੇ ਵਿੱਚ ਇੱਦਾਂ ਦਾ ਇੱਕ ਕੋਈ ਵਰਤਾਰਾ ਹੋਇਆ ਕਿ ਜਦੋਂ ਮਨੁੱਖੀ ਕਿਰਤ ਨੇ ਪੈਦਾ ਕਰਨਾ ਸ਼ੁਰੂ ਕੀਤਾ, ਜਿਹੜਾ ਜਿਹੜਾ ਆਦਿ ਮਾਨਵ ਸੀ ਉਹ ਤਾਂ ਸੀ ਜੰਗਲੀ, ਬਸ ਇਹੀ ਸੀਗਾ ਕਿ ਕੁਦਰਤ ਨੂੰ ਵਰਤ ਲੈਂਦਾ ਸੀ ਤੇ ਉਹਦੇ 'ਚ ਜਿਉਂਦਾ ਸੀ। ਲੇਕਿਨ ਜਦੋਂ ਕਿਰਤ ਆਈ, ਹੱਥ ਹੱਥੀਂ ਕਿਰਤ ਕਰਨ ਲੱਗਾ ਬੰਦਾ, ਖੇਤੀ ਕਰਨ ਲੱਗਾ ਜਾਂ ਹੋਰ ਕੰਮ ਕਰਨ ਲੱਗਾ, ਤਾਂ ਉਹਦੇ ਨਾਲ ਕੀ ਹੋਇਆ ਕਿ ਉਹ ਪੈਦਾ ਕਰਨ ਲੱਗ ਗਿਆ ਚੀਜ਼ਾਂ। ਪੈਦਾ ਕਰਨ ਲੱਗ ਗਿਆ ਤਾਂ ਕੁਛ ਔਖੇ ਟਾਈਮ ਲਈ ਜੋੜਨ ਵੀ ਲੱਗ ਗਿਆ। ਜਦੋਂ ਜੋੜਨ ਲੱਗ ਗਿਆ ਤਾਂ ਹੋਰ ਕਿਰਤ ਹੋਣ ਲੱਗੀ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਵਿਕਾਸ ਹੋਇਆ ਵਿਗਿਆਨ ਦਾ, ਉਵੇਂ ਉਵੇਂ ਚੀਜ਼ਾਂ ਵੱਧ ਪੈਦਾ ਹੋਣ ਲੱਗੀਆਂ। ਇਹਦਾ ਮਤਲਬ ਕਿ ਇੱਕ ਬੰਦੇ ਦੀ ਕਿਰਤ ਜਿਹੜੀ ਹੈ ਉਹ ਕਈ ਬੰਦਿਆਂ ਨੂੰ ਪਾਲਣ ਦੇ ਸਮਰੱਥ ਹੋ ਗਈ। ਤੇ ਉਹਦੇ ਚ ਹੌਲੀ ਹੌਲੀ ਕੀ ਹੋਇਆ ਕਿ ਉਹ ਇਹੋ ਜਿਹਾ ਇੱਕ ਵਰਗ ਪੈਦਾ ਹੋ ਗਿਆ ਜਿਹੜਾ ਦੂਜਿਆਂ ਦੀ ਕਿਰਤ ਤੇ ਪਲਦਾ ਸੀ। ਤੇ ਉਹਨੇ ਫਿਰ ਹੌਲੀ ਹੌਲੀ ਉਹ ਜੀ ਕਿਰਤ ਜਿਹੜੀ ਹੈ, ਕਈ ਸਾਰੇ ਮਨੁੱਖਾਂ ਦੀ ਕਿਰਤ ਇੱਕ ਬੰਦਾ ਜਦੋਂ ਇਕੱਠੀ ਕਰ ਲੈਂਦਾ ਸੀ ਤਾਂ ਤਾਂ ਉਹਦੇ ਨਾਲ ਕੀ ਹੁੰਦਾ ਸੀ ਕਿ ਉਹ ਬੰਦਾ ਸਮਾਜ 'ਚ ਇੱਕ ਵੱਡੀ ਸ਼ਕਤੀਦਾਰ ਬਣ ਗਿਆ, ਕਿਤੇ ਉਹ ਰਾਜਾ ਬਣ ਗਿਆ। ਤਾਂ ਅਲੱਗ-ਅਲੱਗ ਸ਼ਕਲਾਂ ਦੇ ਵਿੱਚ ਅਲੱਗ-ਅਲੱਗ ਸਮਿਆਂ 'ਚ ਜਿਹੜੇ ਕਿ ਬਹੁਤ ਸਾਰੇ ਮਨੁੱਖਾਂ ਦੀ ਕਿਰਤ ਚੋਂ ਕੁਝ ਹਿੱਸਾ ਲੈ ਕੇ ਤੇ ਆਪਣੇ ਆਪ ਨੂੰ ਬਹੁਤ ਵੱਡਾ ਕਰ ਲੈਂਦੇ ਸੀ। ਤੇ ਫਿਰ ਉਹ ਆਪਣੇ ਆਲੇ ਦੁਆਲੇ, ਕਿਉਂਕਿ ਕਿਉਂਕਿ ਕਿਰਤ ਦੀ ਲੁੱਟ ਜਿਹੜੀ ਹੈ, ਕਿਰਤ ਕਰਨ ਵਾਲੇ ਨੂੰ ਵੀ ਪਤਾ ਲੱਗਦੀ ਹੈ ਕਿ ਮੇਰੀ ਲੁੱਟ ਹੋ ਰਹੀ ਹੈ, ਤਾਂ ਉਹ ਕਿਤੇ ਇਸ ਲੁੱਟ ਦੇ ਖਿਲਾਫ ਬਾਗੀ ਨਾ ਹੋ ਜਾਵੇ, ਉਹ ਇਸ ਲੁੱਟ ਤੋਂ ਮੁਨਕਰ ਨਾ ਹੋ ਜਾਵੇ, ਤਾਂ ਉਹ ਫਿਰ ਦੇਖੋ ਗੁਰੂ ਸਾਹਿਬ ਵੇਲੇ ਵੀ ਜਿਹੜੀ ਉਹ ਸਾਖੀ ਆਉਂਦੀ ਹੈ ਭਾਈ ਲਾਲੋ ਦੀ ਔਰ ਮਲਕ ਭਾਗੋ ਦੀ, ਗੁਰੂ ਸਾਹਿਬ ਨੇ ਕੀ ਮੈਸੇਜ ਦਿੱਤਾ ਮਲਕ ਭਾਗੋ ਨੂੰ ਕਿ ਤੇਰੇ ਹੀ ਪਕਵਾਨਾਂ ਚੋਂ ਖੂਨ ਹੈ ਨਿਕਲਦਾ। ਖੂਨ ਦਾ ਕੀ ਮਤਲਬ ਹੈ ਕਿ ਦੂਜਿਆਂ ਦੀ ਕਿਰਤ ਲੁੱਟ ਕੇ ਤੂੰ ਪਕਵਾਨ ਤੇਰੇ ਕੋਲ ਆਏ ਆ। ਤੇ ਭਾਈ ਲਾਲੋ ਦੀ ਰੋਟੀ ਚੋਂ ਦੁੱਧ ਨਿਕਲਦਾ ਕਿ ਤੇਰੀ ਆਪਣੀ ਕਿਰਤ ਹੈ, ਉਹ ਅੰਮ੍ਰਿਤ ਹੈ। ਤੇ ਉਦੋਂ ਤੋਂ ਜਿਹੜਾ ਜਿਹੜੀ ਸਾਖੀ ਵੀ ਕਿਤੇ ਨਾ ਕਿਤੇ ਇਸ ਗੱਲ ਤੇ ਖੜੀ ਹੈ ਕਿ ਗੁਰੂ ਸਾਹਿਬ ਜਿਹੜੇ ਨੇ ਉਹ ਜਿਹੜੀ ਕਿਰਤ ਦੀ ਲੁੱਟ ਵਾਲੇ ਕੋਲੋਂ ਖਾਣ ਨੂੰ ਤਿਆਰ ਨਹੀਂ, ਖਾਣ ਨੂੰ ਵੀ ਤਿਆਰ ਨਹੀਂ ਹੈਗੇ। ਉਹਨੂੰ ਕਹਿੰਦੇ ਵੀ ਤੇਰੀ ਜਿਹੜੀ ਤੇਰੇ ਪਕਵਾਨ ਨੇ ਉਹਦੇ 'ਚ ਮੈਨੂੰ ਲਹੂ ਦੀ ਬਦਬੂ ਆਉਂਦੀ ਹੈ। ਤਾਂ ਇਹ ਜਿਹੜਾ ਵਰਤਾਰਾ ਹੈ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤੁਸੀਂ ਆਪਾਂ ਜੇ ਜੇ ਇਹਨੂੰ ਇੱਕ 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 ਉਦਾਹਰਨ ਲਈਏ ਆਪਾਂ ਨੇ ਇਹ, ਲੇਕਿਨ ਬਹੁਤ ਸਾਰੀਆਂ ਉਦਾਹਰਨਾਂ ਸਮਾਜ 'ਚ ਮਿਲਣਗੀਆਂ ਤੁਹਾਨੂੰ। ਜਿਸ ਤਰ੍ਹਾਂ ਕੱਲ੍ਹ ਹੀ ਮੈਂ ਇੱਕ ਓਸ਼ੋ ਦੀ ਵੀਡੀਓ ਦੇਖ ਰਿਹਾ ਸੀਗਾ ਤੇ ਉਹਨੇ ਬਹੁਤ ਸੋਹਣੀ ਗੱਲ ਕਹੀ ਕਿ ਹਿੰਦੁਸਤਾਨ ਦੇ ਸਮਾਜ ਨੂੰ, ਇੱਥੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਯਾਦ ਕਰਾ ਦਾਂ ਕਿ ਜਿਹੜੀ ਸਾਡੀ ਸੱਭਿਅਤਾ ਹੈ ਬਹੁਤ ਪੁਰਾਤਨ ਸੱਭਿਅਤਾ ਹੈ ਔਰ ਦੁਨੀਆ ਦੀ ਮੇਰੇ ਖਿਆਲ ਸਭ ਤੋਂ ਵਿਕਸਿਤ ਸੱਭਿਅਤਾ ਰਹੀ ਹੈ ਬਹੁਤ ਬਹੁਤ ਹਜ਼ਾਰਾਂ ਸਾਲਾਂ ਤੋਂ। ਉਹਦੇ ਅੰਦਰ ਤਕਨੀਕ, ਵਿਗਿਆਨ, ਫਲਸਫਾ, ਆਰਥਿਕਤਾ ਸਾਰੇ ਪੱਖਾਂ ਤੋਂ ਇਹ ਬਾਕੀ ਦੇਸ਼ਾਂ ਨਾਲੋਂ, ਬਾਕੀ ਮਨੁੱਖਤਾ ਦੇ ਹੋਰ ਹਿੱਸਿਆਂ ਨਾਲੋਂ ਵਿਕਸਿਤ ਰਹੀ ਹੈ। ਲੇਕਿਨ ਉਹਦੇ ਚ ਉਹ ਓਸ਼ੋ ਕਹਿੰਦਾ ਕਿ ਕਿ ਸਾਡੀ ਐਡੀ ਵਿਕਸਿਤ ਸਭਿਅਤਾ ਨੂੰ ਜਿਹੜੀ ਪਛੜ ਗਈ ਬਾਕੀਆਂ ਨਾਲੋਂ, ਉਹਦੇ ਇੱਕ ਬਹੁਤ ਵੱਡੀ ਗੱਲ ਜਿਹੜੀ ਹੋਈ ਕਿ ਸਾਡੇ ਸਮਾਜ ਦੇ ਅੰਦਰ ਵਰਗੀਕਰਨ ਕਰਤਾ ਗਿਆ। ਜਦੋਂ ਉਹ ਲੋਕ ਡਰ ਗਏ ਜਿਹੜੇ ਕਿ ਕਿਰਤ ਦੀ ਲੁੱਟ ਕਰਦੇ ਸੀਗੇ ਜਾਂ ਕਿ ਦੂਜਿਆਂ ਦੀ ਕਿਰਤ ਤੇ ਪਲਦੇ ਸੀਗੇ, ਕਿ ਇਹ ਕਿਤੇ ਬੰਦੇ ਸਾਡੀ ਇਸ ਗੱਲ ਨੂੰ ਚੈਲੰਜ ਨਾ ਕਰ ਦੇਣ, ਸਾਡੇ ਚ ਉਹਦਾ ਅੱਜ ਆਪਣੀ ਜਿਹੜੀ ਕਿਰਤ ਇਕੱਠੀ ਹੋਈ ਹੈ ਸਰਮਾਏ ਦੀ ਸ਼ਕਲ ਚ, ਉਹ 'ਚੋਂ ਹਿੱਸਾ ਨਾ ਮੰਗਣ, ਉਹਦੇ ਹਿੱਸੇਦਾਰ ਬਣਨ ਦੀ ਕੋਸ਼ਿਸ਼ ਨਾ ਕਰਨ, ਤਾਂ ਉਹਦਾ ਵਰਗੀਕਰਨ ਕਰਤਾ, ਜਿਹਦੇ ਚ ਦਲਿਤ ਜਿਹੜੇ ਨੇ ਸਭ ਤੋਂ ਥੱਲੇ ਸਿੱਟ ਤੇ, ਫਿਰ ਛਤਰੀ ਹੋ ਗਏ, ਫਿਰ ਵੈਸ਼ ਹੋ ਗਏ, ਉਹਨਾਂ ਨੂੰ ਆਪੋ ਆਪਣੇ ਕੰਮ ਦਿੱਤੇ। ਦਲਿਤਾਂ ਨੂੰ ਕਹਤਾ ਤੁਹਾਡਾ ਕੰਮ ਸੇਵਾ ਕਰਨਾ ਸਭ ਦੀ, ਵੈਸ਼ ਨੂੰ ਕਹਤਾ ਤੇਰਾ ਕੰਮ ਜਿਹੜਾ ਹੈ ਉਹ ਵਪਾਰ ਕਰਨਾ ਹੈ, ਖੱਤਰੀ ਨੂੰ ਖੱਤਰੀ ਨੂੰ ਕਹਤਾ ਤੇਰਾ ਰੱਖਿਆ ਕਰਨਾ ਹੈ। ਲੇਕਿਨ ਇੱਕ ਓਵਰਆਲ ਕੰਟਰੋਲ ਹੈ ਉਹ ਬ੍ਰਾਹਮਣ ਨੇ ਆਪਣੇ ਕੋਲ ਰੱਖ ਲਿਆ ਔਰ ਉਹ ਬ੍ਰਾਹਮਣ ਰਾਜੇ ਨਾਲ ਮਿਲ ਗਿਆ। ਤਾਂ ਇਹ ਜਿਹੜਾ ਵਰਗੀਕਰਨ ਹੈ ਉਹ ਅੱਜ ਤੱਕ ਵੀ ਉਦਾਂ ਹੀ ਉਦਾਂ ਦੀ, ਤੁਸੀਂ ਆਪਣੇ ਆਲੇ ਦੁਆਲੇ ਝਾਤ ਮਾਰ ਕੇ ਦੇਖੋ ਕਿ ਉਹ ਵਰਗੀਕਰਨ ਕਿੱਡਾ ਵੱਡਾ ਨੁਕਸਾਨ ਕਰ ਰਿਹਾ ਹੈ। ਜਦੋਂ ਅਸੀਂ ਸਮਾਜ ਦੇ ਅੰਦਰ ਕੋਈ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਸੁਧਾਰ ਦੀ ਕੋਈ ਲਹਿਰ ਚੱਲਦੀ ਹੈ, ਤੇ ਉਹਦੇ ਅੰਦਰ ਉਹ ਵਰਗੀਕਰਨ ਅੜਿੱਕਾ ਬਣ ਕੇ ਬਹਿ ਜਾਂਦਾ ਹੈ। ਤੋ ਇਸ ਤਰ੍ਹਾਂ ਕਿੰਨਾ ਸਦੀਆਂ ਤੱਕ ਜਿਹੜਾ ਇੱਕ ਜਿਹੜੀ ਜਿਹਨੂੰ ਕਹਿੰਦੇ ਆ ਭੈ, ਜਿਹੜੀ ਉਹਦੇ ਚ ਵਿਕ੍ਰਿਤੀ ਆਈ, ਉਹ ਸਦੀਆਂ ਤੱਕ ਜਿਹੜੀ ਹੈ ਮਨੁੱਖੀ ਸਮਾਜ ਨੂੰ ਨੁਕਸਾਨ ਕਰਦੀ ਰਹਿੰਦੀ ਹੈ। ਉਹਦਾ ਭੱਦਾ ਜਿਹਾ ਰੂਪ ਆਪਾਂ ਹੁਣ ਵੀ ਦੇਖ ਰਹੇ ਹਾਂ ਕਿਸੇ ਨਾ ਕਿਸੇ ਸ਼ਕਲ 'ਚ। ਆ ਕਰੋਨਾ ਵਾਇਰਸ 'ਚ ਵੀ ਕਿਤੇ ਨਾ ਕਿਤੇ ਉਹ ਉਹ ਇਹੋ ਜਿਹੀ ਇਹੋ ਜਿਹੀ ਜਿਹੜੀ ਜਿਹੜਾ ਸ਼ਕਲ ਦੇਖ ਰਹੇ ਆਪਾਂ ਕਿ ਕਿਸ ਢੰਗ ਦੇ ਨਾਲ ਉਸ ਗੱਲ ਨੂੰ ਲਿੱਤਾ ਜਾ ਰਿਹਾ। ਤੋ ਇਹ ਜਿਹੜਾ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਜਦੋਂ ਆਪਾਂ ਸੱਚ ਨਾਲੋਂ ਟੁੱਟਦੇ ਹਾਂ, ਸੱਚ ਨਾਲੋਂ ਦੂਰ ਜਾਂਦੇ ਹਾਂ ਤੇ ਇੱਕ ਝੂਠ ਦਾ ਸਹਾਰਾ ਲੈਂਦੇ ਹਾਂ ਤੇ ਝੂਠ ਨੂੰ ਬਹੁਤ ਵੱਡਾ ਕਰ ਦਿੰਦੇ ਹਾਂ, ਤਾਂ ਉਹ ਕਿੱਡਾ ਵੱਡਾ ਨੁਕਸਾਨ ਕਰਦਾ। ਤਾਂ ਉਹਦੇ ਚੋਂ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਮਾਨਸਿਕ ਸਿਹਤ ਜਿਹੜੀ ਹੈ ਉਹਦੇ ਵਿਗਾੜ ਪੈਦਾ ਹੁੰਦੇ ਆ। ਅੱਜ ਵੀ ਰੌਲਾ ਪਿਆ ਹੋਇਆ ਨਾ ਕਿ ਦੇਖੋ ਜੀ ਲੋਕ ਮਤਲਬ ਡਿਪਰੈਸ਼ਨ ਦੇ ਸ਼ਿਕਾਰ ਵੱਧ ਹੋ ਰਹੇ ਆ, ਵੱਧ ਮਾਨਸਿਕ ਰੋਗ ਹੋ ਰਹੇ ਆ, ਸੁਸਾਈਡ ਕਰਨ ਤੱਕ ਦੀਆਂ ਗੱਲਾਂ ਜਾ ਰਹੀਆਂ ਨੇ। ਉਹ ਕਿਉਂ? ਐਡਾ ਵੱਡਾ ਝੂਠ ਤੁਸੀਂ ਖੜਾ ਕਰਤਾ ਜਿਹਦਾ ਕਿ ਕੋਈ ਆਧਾਰ ਨਹੀਂ ਹੈ, ਔਰ ਉਸ ਝੂਠ ਦੇ ਵਿੱਚ ਹਰ ਬੰਦਾ ਜਿਹੜਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ। ਤੋ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜਾ ਮਾਨਸਿਕ ਸਿਹਤ ਜੁੜੀ ਹੁੰਦੀ ਹੈ ਉਹ ਝੂਠ ਨੂੰ ਵੱਡਾ ਕਰਨ ਨਾਲ ਜੁੜੀ ਹੁੰਦੀ ਹੈ। ਜਦੋਂ ਝੂਠ ਤੁਸੀਂ ਬਹੁਤ ਬੜਾ ਕਰ ਦਿੰਦੇ ਹੋ ਤਾਂ ਫਿਰ ਉਹ ਝੂਠ ਨਾਲ ਜਿਹੜਾ ਜਿਹੜਾ ਮਨੁੱਖਤਾ ਹੈ, ਜਿਹੜਾ ਆਮ ਆਦਮੀ ਹੈ, ਆਮ ਮਨੁੱਖ ਹੈ, ਉਹ ਦਬ ਜਾਂਦਾ ਹੈ।
ਉਹ ਝੂਠ ਚਾਹੇ ਘਰ ਦੇ ਅੰਦਰ ਪਤੀ ਪਤਨੀ ਦੇ ਵਿਚਕਾਰ ਜਿਹੜਾ ਨਾ ਬਰਾਬਰੀ ਹੈ, ਔਰਤ ਦੀ ਨਾ ਬਰਾਬਰੀ ਹੈ, ਚਾਹੇ ਉਹ ਬੱਚਿਆਂ ਪਰ ਇੱਕ ਦਾਦਾਗਿਰੀ ਹੈ, ਚਾਹੇ ਉਹ ਬਜ਼ੁਰਗਾਂ ਦੀ ਜਿਹੜੀ ਸਾਂਭ ਸੰਭਾਲ ਨਾ ਹੋਣ ਕਰਕੇ ਹੈ, ਜਾਂ ਵਰਗੀਕਰਨ ਕਰਕੇ ਹੈ ਕਿ ਤੂੰ ਦਲਿਤ ਹੈ, ਤੂੰ ਫਲਾਣਾ, ਤੂੰ ਢਿਮਕਾ ਹੈ, ਜਾਂ ਕਿਸੇ ਪੋਲੀਟੀਕਲ ਪਾਰਟੀਆਂ ਦੇ ਵਖਰੇਵੇਂ ਆ ਗਏ ਹੋਣ ਕਿ ਤੂੰ ਰੂਲਿੰਗ ਪਾਰਟੀ ਦਾ, ਤੂੰ ਫਲਾਣਾ। ਤਾਂ ਇਹ ਸਾਰਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਝੂਠ ਜਿਹੜਾ ਉਹ ਤੁਹਾਡੀ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰਦਾ।